ਕਿਤੇ ਵੀ ਇੱਡਾ ਵੱਡੀ ਠੱਗੀ ਨਹੀਂ ਹੋ ਸਕਦੀ, ਇੱਡਾ ਵੱਡਾ ਧੋਖਾ ਨਹੀਂ ਹੋ ਸਕਦਾ। ਜੇ ਮਾੜਾ ਜਿਹਾ ਕੋਈ ਬੰਦਾ ਹਿੱਲਦਾ ਤੇ ਕਦੇ ਸੀਬੀਆਈ ਦੀ ਰੇਡ ਹੁੰਦੀ ਆ, ਜੇ ਕਦੇ ਈਡੀ ਦੀ ਰੇਡ ਹੁੰਦੀ ਆ, ਕਦੇ ਵਿਜੀਲੈਂਸ ਦੀ ਰੇਡ ਹੁੰਦੀ ਆ। ਪੈਸੇ ਲੈਣ ਜਾਂਦੀਆਂ ਸੀਗੀਆਂ ਤਾਂ ਬਾਉਂਸਰ ਡਰਾਉਂਦੇ ਸੀ ਉਹਨਾਂ ਨੂੰ, ਬਾਉਂਸਰ ਧਮਕਾਉਂਦੇ ਸੀ, ਇਹਨਾਂ ਦੇ ਫੋਨ ਖੋਹਦੇ ਸੀ, ਇਹਨਾਂ ਨੂੰ ਗੱਲ ਨਹੀਂ ਸੀ ਕਰਨ ਦਿੰਦੇ।
ਉਹਨਾਂ ਦਾ ਵੈਰੀ ਫਰੋਮ the beginning ਉਹਨਾਂ ਦਾ ਟੀਚਾ ਸਿਰਫ ਤੇ ਸਿਰਫ ਫਰੋਡ ਕਰਨਾ ਹੁੰਦਾ ਲੋਕਾਂ ਦੇ ਨਾਲ, ਕਿਉਂਕਿ ਜਿੰਨੀਆਂ ਵੀ ਐਫ ਆਈ ਆਰ ਹੁੰਦੀਆਂ ਨੇ ਜਾਂ ਜਿੰਨੀਆਂ ਕੰਪਲੇਂਟ ਹੁੰਦੀਆਂ ਨੇ, ਬਹੁਤ ਘੱਟ ਹੈ ਜਿਨ੍ਹਾਂ ਤੇ ਪ੍ਰੋਪਰ ਐਕਸ਼ਨ ਲਿਆ ਜਾਂਦਾ। ਚਾਹੇ ਸਾਨੂੰ ਫ੍ਰੀ ਕੋ ਫ੍ਰੀ ਆਫ ਕੋਸਟ ਕਰੀਏ, ਬਟ ਇਹਨਾਂ ਦੀ ਅਸੀਂ ਇਹਨਾਂ ਨੂੰ ਜਸਟਿਸ ਦਵਾਵਾਂਗੇ, ਹਾਈ ਕੋਰਟ ਤੋਂ ਚਾਹੇ ਜਾਣਾ ਪਏ।
ਉਹ ਸਾਰੇ ਹੀ ਇਹ ਨਾ ਮਿਲੀ ਭੁਗਤ ਦੇ ਨਾਲ ਇਹਨਾਂ ਨੇ ਸਾਰਿਆਂ ਨੂੰ ਠੱਗਿਆ।
अगर कोई छापेमारी नहीं हुई तो इतनी अगर इन्फॉर्मेशन उन्हें ही पता है, फिर वो कहते हैं कि हमने यहाँ पे बैठ के बहुत सारे लोगों के पैसे दिलवाए।
ਸਰ, ਤੁਸੀਂ ਕਿਹਾ ਕਿ ਜਿਹੜਾ ਸਰਕਾਰ ਹੈ ਉਹ ਉਹਨਾਂ ਨੂੰ ਸਨਮਾਨਿਤ ਕਰ ਰਹੀ ਹੈ ਕਿ ਜਿਹੜੇ ਠੱਗੀਆਂ ਕਰੇ, ਤਾਂ ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਜਿਹੜੀ ਸਰਕਾਰ ਉਹ ਮਿਲੀ ਭਗਤ ਹੈ?
ਸਰ, ਸਰਕਾਰ ਦੀ ਮਿਲੀ ਭਗਤ ਤੋਂ ਬਿਨਾਂ, ਪ੍ਰਸ਼ਾਸਨਿਕ ਦੀ ਮਿਲੀ ਭਗਤ ਤੋਂ ਬਿਨਾਂ, ਮਿਲੀ ਭੁਗਤ ਤੋਂ ਬਿਨਾਂ ਕਿਤੇ ਵੀ ਇੱਡਾ ਵੱਡੀ ਠੱਗੀ ਨਹੀਂ ਹੋ ਸਕਦੀ, ਇੱਡਾ ਵੱਡਾ ਧੋਖਾ ਨਹੀਂ ਹੋ ਸਕਦਾ। ਜੇ ਮੌਕੇ ਦਾ ਪ੍ਰਸ਼ਾਸਨ ਉਹਦੇ ਨਾਲ ਉਹਨੂੰ ਸਪੋਰਟ ਨਾ ਕਰਦਾ ਹੋਵੇ ਤੇ ਮੌਕੇ ਦੀ ਸਰਕਾਰ ਉਹਨਾਂ ਨੂੰ ਸ਼ੈਲਟਰ ਨਾ ਦਿੰਦੀ ਹੋਵੇ। ਨਹੀਂ ਤਾਂ ਇਸ ਤਰ੍ਹਾਂ ਦੀਆਂ ਕੰਪਨੀਆਂ ਜਿਹੜੀਆਂ ਇੱਕ ਇੱਕ ਦੋ ਦਫ਼ਤਰ ਉਹ ਫੇਕ ਕਰਕੇ ਠੱਗੀ ਮਾਰਦੇ, ਚਾਰ ਦਫ਼ਤਰ ਖੋਲ੍ਹ ਲੈਂਦੇ ਆ। ਔਰ ਘੁੰਮ ਕਿੱਥੇ ਰਹੇ ਨੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਅੱਜ ਚੌਵੀ ਤੱਕ ਘੁੰਮ ਕਿੱਥੇ ਰਹੇ ਨੇ? ਮੋਹਾਲੀ ਔਰ ਚੰਡੀਗੜ੍ਹ। ਔਰ ਜਿੱਥੇ ਸਾਰਿਆਂ ਨਾਲੋਂ ਵੱਡੇ ਦੇਖੋ ਹਾਈ ਕੋਰਟ ਹੈ, ਦੋ ਸਰਕਾਰਾਂ ਬੈਠੀਆਂ, ਦੋ ਗਵਰਨਰ ਬੈਠੇ ਨੇ, ਐਨ ਆਈ ਏ ਬੈਠੀ ਆ, ਸੀ I D ਬੈਠੀ ਆ, ਸੀ ਬੀ ਆਈ ਬੈਠੀ ਆ। ਜੇ ਮਾੜਾ ਜਿਹਾ ਕੋਈ ਬੰਦਾ ਹਿੱਲਦਾ ਤੇ ਕਦੇ ਸੀਬੀਆਈ ਦੀ ਰੇਡ ਹੁੰਦੀ ਆ, ਜੇ ਕਦੇ ਈਡੀ ਦੀ ਰੇਡ ਹੁੰਦੀ ਆ, ਕਦੇ ਵਿਜੀਲੈਂਸ ਦੀ ਰੇਡ ਹੁੰਦੀ ਆ। ਅੱਜ ਵਿਜੀਲੈਂਸ ਛੋਟੇ ਛੋਟੇ ਸਕੈਂਡਲ ਤਾਂ ਕੱਢ ਰਹੀ ਆ, ਏਡਾ ਵੱਡਾ ਜਿਹੜਾ ਹਜ਼ਾਰਾਂ ਕਰੋੜਾਂ ਦਾ ਘਪਲਾ ਆ, ਮੈਂ ਪੰਜਾਬ ਦੇ ਵਿਜੀਲੈਂਸ ਤੁਹਾਡੇ ਥਰੂ, ਮੀਡੀਆ ਦੇ ਥਰੂ ਮੈਂ ਅਪੀਲ ਕਰਦਾ ਡੀਜੀਪੀ ਨੂੰ, ਜਿਹੜਾ ਐਡਾ ਵੱਡਾ ਸਕੈਂਡਲ ਆ, ਜੇ ਇਹਨੂੰ ਤੁਸੀਂ ਨੱਥ ਪਾ ਦੋਗੇ ਤਾਂ ਮੇਰੇ ਹਿਸਾਬ ਦੇ ਨਾਲ ਇਹ ਸਾਰੀਆਂ ਚੀਜ਼ਾਂ ਅਸੀਂ ਰਹਿਣਾ ਨਹੀਂ, ਪਰ ਦੁਨੀਆ ਦੇ ਵਿੱਚ ਇਸ ਡੀਜੀਪੀ ਦਾ ਨਾਮ ਰਹਿ ਜਾਊਗਾ। ਜੇ ਐਡੇ ਵੱਡੇ ਸਕੈਂਡਲ ਨੂੰ ਤੋਂ ਪੰਜਾਬ ਦੇ ਡੀਜੀਪੀ ਨੂੰ ਮੈਂ ਰਿਕੁਐਸਟ ਕਰਦਾ ਤੁਹਾਡੇ ਮੀਡੀਆ ਦੇ ਥਰੂ, ਐਡੇ ਵੱਡੇ ਸਕੈਂਡਲ ਨੂੰ ਹੱਥ ਲਾ ਕੇ ਇਹਨਾਂ ਦਾ ਸਾਰਾ ਪੱਟੋ, ਇਹ ਕਿੱਥੇ ਕਿੱਥੇ ਇਹਨਾਂ ਨੇ ਕੀਤੇ ਹੈਗੇ ਆ। ਦੇਖੋ, ਜਿਸ ਇੱਕ ਅਕਾਊਂਟ ਦੇ ਵਿੱਚ, ਮੇਰੀ ਬੇਨਤੀ ਆ, ਟੈਕਨੀਕਲ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਦੱਸਣ ਲੱਗਿਆ, ਜਿਸ ਅਕਾਊਂਟ ਦੇ ਵਿੱਚ ਮੇਰੇ ਅਕਾਊਂਟ ਵਿੱਚ ਦਸ crore ਰੁਪਈਆ ਆ ਗਿਆ, ਉਹ ਦਸ crore ਰੁਪਈਆ ਕਿਤੇ ਟ੍ਰਾਂਜੈਕਸ਼ਨ ਤਾਂ ਹੋਇਆ, ਜਿੱਥੋਂ ਟ੍ਰਾਂਜੈਕਸ਼ਨ ਹੋਇਆ ਤਾਂ ਚੌਵੀਆਂ ਘੰਟਿਆਂ 'ਚ ਬੰਦੇ ਚੱਕੇ ਜਾ ਸਕਦੇ ਆ। ਜੇ ਟ੍ਰਾਂਜੈਕਸ਼ਨ ਹੈ ਉੱਥੇ ਆਧਾਰ ਕਾਰਡ ਲੱਗੇ ਹੋਏ ਨੇ, ਕੋਈ ਬੈਂਕ ਦਾ ਫੇਕ ਅਕਾਊਂਟ ਨਹੀਂ ਖੋਲ੍ਹਿਆ ਜਾ ਸਕਦਾ। ਪਰ ਇਹਨਾਂ ਦਾ ਜਿਹੜਾ ਮੇਨ ਅਕਾਊਂਟ ਹੈ ਜਿਹਦੇ ਵਿੱਚ ਸਾਡੇ ਸਾਰੇ ਬੰਦਿਆਂ ਦੇ ਪੈਸੇ ਟ੍ਰਾਂਜੈਕਸ਼ਨ ਹੋਈ ਆ, ਉਹ ਸਾਰਾ ਫੇਕ ਹੈ ਜੀ, ਉਹ ਸਾਰਾ ਫੇਕ ਹੈ ਜੀ। ਉਹ ਬੰਦਾ ਪਤਾ ਨਹੀਂ ਮਰਿਆ ਆ, ਕਿਹਦੇ ਨਾਂ ਦੇ ਉੱਤੇ ਖੋਲ੍ਹੀ ਜਾਂਦੇ ਆ, ਜਿਹਦੇ ਵਿੱਚ ਬੈਂਕਾਂ ਦੇ ਜਿਹੜੇ ਵੱਡੇ ਅਫਸਰ ਹੈ ਉਹ ਵੀ ਨਾਲ ਰਲੇ ਹੋਏ ਨੇ। ਬਾਰ-ਬਾਰ ਆਈ ਸੀ ਆਈ ਸੀ ਬੈਂਕ ਦਾ ਇਹਨਾਂ ਦਾ ਉਸੇ ਕੰਪਨੀ ਦੇ ਵਿੱਚ ਜਾ ਰਿਹਾ ਜੀ, ਜਿਸ ਤੋਂ ਟ੍ਰਾਂਜੈਕਸ਼ਨ ਹੋਈ ਆ, ਚਾਹੇ ਫੋਰਨ ਨੂੰ ਹੋ ਗਈ, ਚਾਹੇ ਇਹਨਾਂ ਨੇ ਲੈਂਡ ਕੋਈ ਆਸਟ੍ਰੇਲੀਆ 'ਚ ਲਈ ਹੋਵੇ, ਨਿਊਜ਼ੀਲੈਂਡ 'ਚ ਲਈ ਹੋਵੇ। ਮੈਂ ਉਹ ਥੋੜ੍ਹਾ ਜਿਹਾ ਉਜਾਗਰ ਕਰ ਦੇਣਾ ਚਾਹੁੰਦਾ, ਸਾਡੇ ਲਿੰਕ ਜਿਹੜੇ ਇੰਟਰਨੈਸ਼ਨਲ ਪੱਧਰ 'ਤੇ ਹੈਗੇ ਨੇ, ਇੰਟਰਨੈਸ਼ਨਲ ਮੀਡੀਆ ਦੇ ਚੈਨਲਾਂ 'ਤੇ ਵੀ ਤੁਸੀਂ ਸਾਨੂੰ ਬਾਈਟ ਦੇ ਲਿੰਕ ਭੇਜ ਦਿਓ, ਅਸੀਂ ਉਹਨਾਂ 'ਤੇ ਵੀ ਚਲਾਵਾਂਗੇ। ਜੇ ਇਹਨਾਂ ਨੇ ਇਹ ਪ੍ਰਾਪਰਟੀ ਜਿਹੜੀ ਪੰਜਾਬ ਦੇ ਪੀੜਤ ਬੱਚਿਆਂ ਦੀ, ਗਰੀਬ ਬੱਚਿਆਂ ਦਾ ਲਹੂ ਨਿਚੋੜ ਕੇ ਜੇ ਉੱਥੇ ਵੀ ਖਰੀਦੀ ਹੋਈ, ਤਾਂ ਮੈਂ ਦਾਅਵੇ ਨਾਲ ਕਹਿੰਦਾ, ਬੜੀ ਜ਼ਿੰਮੇਵਾਰੀ ਨਾਲ ਮੈਂ ਕਹਿੰਦਾ, ਉਸ ਪ੍ਰਾਪਰਟੀ 'ਚ Australia, New Zealand, England, U S A ਇਹਨੂੰ ਵੜਨ ਨਹੀਂ ਦਿਆਂਗੇ। ਇਹਨਾਂ ਬੰਦਿਆਂ ਨੂੰ ਉੱਥੇ ਤੱਕ ਨਸ਼ਰ ਕਰ ਦਿਆਂਗੇ, ਸਾਰਾ ਹੀ ਜ਼ੋਰ ਲਾ ਦਿਆਂਗੇ ਇਹਨਾਂ ਨੂੰ ਨੰਗੇ ਕਰਨ ਲਈ, ਚਾਹੇ ਇਹਦੇ ਮਗਰ ਸਰਕਾਰ ਦਾ ਹੱਥ ਹੋਵੇ, ਚਾਹੇ ਇਹਦੇ ਵਿੱਚ ਵੱਡੇ ਕਿਸੇ ਮਗਰਮੱਛ ਦਾ ਹੱਥ ਹੋਵੇ, ਉਹਨਾਂ ਨੂੰ ਨੰਗੇ ਕਰਾਂਗੇ। ਸਟੇਜਾਂ 'ਚ ਵੀ ਨੰਗੇ ਕਰਾਂਗੇ, ਲੋਕਾਂ 'ਚ ਵੀ ਨੰਗੇ ਕਰਾਂਗੇ, ਲੋਕ ਕਚਹਿਰੀਆਂ ਵਿੱਚ ਵੀ ਨੰਗੇ ਕਰਾਂਗੇ, ਤਾਂ ਕਿ ਜਿਹੜੀ ਇਹ ਕੁਰਸੀਆਂ ਤੇ ਬੈਠ ਕੇ, ਜਦ ਇਹ ਰੱਬ ਨਹੀਂ ਹੈ, ਪੰਜਾਂ ਸਾਲਾਂ ਨੂੰ ਵੋਟ ਆ ਜਾਂਦੀ ਆ, ਪੰਜਾਂ ਸਾਲਾਂ ਨੂੰ ਇਹਨਾਂ ਨੂੰ ਸਮਾਂ ਆ ਜਾਂਦਾ, ਉਸ ਵੇਲੇ ਉਹਨਾਂ ਲੋਕਾਂ ਦੇ ਵਿੱਚ ਖੜ੍ਹ ਕੇ ਵੀ ਇਹਨਾਂ ਨੂੰ ਨੰਗੇ ਕਰਾਂਗੇ ਜਿਹੜੇ ਇਸ ਇਸ ਤਰ੍ਹਾਂ ਦੇ ਠੱਗਾਂ ਨੂੰ, ਜਿਨ੍ਹਾਂ ਆ ਬੱਚੇ ਪੀੜਤ ਆ, ਜਿਨ੍ਹਾਂ ਦੀ ਲਾਈਫ ਖਰਾਬ ਕਰਤੀ, ਉਸ ਲਾਈਫ ਦੇ ਵਿੱਚ ਵੀ ਜੇ ਇਹਨਾਂ ਨੇ ਉਹਨਾਂ ਬੰਦਿਆਂ ਨੂੰ ਇਨਸਾਫ ਨਾ ਦੇਣ ਦਿੱਤਾ, ਇਹਨਾਂ ਨੂੰ ਪਿੰਡਾਂ ਵਿੱਚ ਵੀ ਨਹੀਂ ਵੰਡ ਦੇਵਾਂਗੇ। ਇਹ ਮੈਂ ਤੁਹਾਡੇ ਦਾਅਵੇ ਨਾਲ ਕਹਿੰਦਾ ਇਹ ਮੀਡੀਆ ਨੂੰ। ਇਸ ਕਰਕੇ ਮੇਰਾ ਇੱਕ ਮੀਡੀਆ ਨੂੰ ਰਿਕੁਐਸਟ ਹੈ, ਤੁਸੀਂ ਸਾਡੀ ਵਧੀਆ ਇਹ ਜੇ ਕਵਰਿੰਗ ਕਰ ਦੋਗੇ ਤੇ ਇਹਦੇ ਨਾਲ ਹੋਰ ਹਜ਼ਾਰਾਂ ਬੰਦੇ ਜਿਹੜੇ ਅਜੇ ਘਰਾਂ 'ਚ ਬੈਠੇ ਨੇ, ਜਿਨ੍ਹਾਂ ਨੇ ਇਹਨਾਂ ਨੇ ਗੇੜੇ ਲਵਾਤੇ, ਇਹਨਾਂ ਨੇ ਬਾਊਂਸਰ ਰੱਖੇ ਹੋਏ ਸੀਗੇ, ਹਰ ਦਫ਼ਤਰ ਵਿੱਚ ਬਾਊਂਸਰ ਰੱਖੇ ਹੋਏ ਸੀ। ਆਹ ਛੋਟੇ ਛੋਟੀਆਂ ਬੇਟੀਆਂ ਜਦੋਂ ਪੈਸੇ ਲੈਣ ਜਾਂਦੀਆਂ ਸੀਗੀਆਂ ਤਾਂ ਬਾਊਂਸਰ ਡਰਾਉਂਦੇ ਸੀ ਉਹਨਾਂ ਨੂੰ, ਬਾਊਂਸਰ ਧਮਕਾਉਂਦੇ ਸੀ, ਇਹਨਾਂ ਦੇ ਫੋਨ ਖੋਹਦੇ ਸੀ, ਇਹਨਾਂ ਨੂੰ ਗੱਲ ਨਹੀਂ ਸੀ ਕਰਨ ਦਿੰਦੇ, ਠੀਕ ਹੈ ਨਾ? ਇਸ ਤਰ੍ਹਾਂ ਦੇ ਹਾਲਾਤ। ਬਾਊਂਸਰ ਕੌਣ ਰੱਖ ਸਕਦਾ ਸਰਕਾਰ ਦੀ ਮਿਲੀ ਭੁਗਤ ਤੋਂ ਬਿਨਾਂ? ਬਾਊਂਸਰ ਇਹਨਾਂ ਨੂੰ ਕੀ ਪਾਵਰ ਹੈ? ਇੱਕ ਚੋਰ ਤੇ ਠੱਗ ਬੰਦੇ ਕਰਪਟ ਤੇ ਉਹਨਾਂ ਦੇ ਨਾਲ ਬਾਊਂਸਰ ਤੁਰੇ ਫਿਰਦੇ ਨੇ, ਕਿਹੜਾ ਕਾਨੂੰਨ ਹੈ ਇਹ? ਇਸ ਕਰਕੇ ਮੈਂ ਤੁਹਾਡੇ ਮੀਡੀਆ ਦੇ ਥਰੂ ਇੱਕ ਗੱਲ ਹੋਰ ਵੀ ਕਹਿ ਦੇਣੀ ਚਾਹੁੰਦਾ, ਜਿਹੜੀ ਇਹ ਸੰਘਰਸ਼ ਕਮੇਟੀ ਅਸੀਂ ਬਣਾਏ ਆ, ਜੇ ਕਿਸੇ ਵੀ ਬੰਦੇ ਦਾ ਨੁਕਸਾਨ ਹੋਇਆ ਉਹਦੇ ਵਿੱਚ ਸਾਡੇ ਪ੍ਰਸ਼ਾਸਨਿਕ ਅਧਿਕਾਰੀ ਤੇ ਸਮੇਂ ਦੀ ਸਰਕਾਰ ਜਿਹੜੀ ਜ਼ਿੰਮੇਵਾਰ ਹੋਊਗੀ। ਤੇ ਇਹ ਜੇ ਇਹ ਮਤ ਸਮਝਣ ਵੀ ਕਿਸੇ ਬੰਦਿਆਂ ਦਾ ਕੋਈ ਨੁਕਸਾਨ ਕਰਕੇ, ਹਾਈ ਕੋਰਟ ਦੇ ਵਕੀਲ ਸਾਹਿਬ ਬੈਠੇ ਨੇ, ਰਿਟਾਂ ਬੱਤੀ ਬੱਤੀ ਸਾਲ ਤੋਂ ਮਗਰੋਂ ਅੱਜ ਪੈਂਤੀ ਪੈਂਤੀ ਸਾਲਾਂ ਮਗਰੋਂ ਵੀ ਇਹਨਾਂ ਨੂੰ ਸਜ਼ਾਵਾਂ ਮਿਲ ਰਹੀਆਂ, ਇੱਦਾਂ ਦੇ ਵੀ ਕੰਮ ਕਰਾਂਗੇ, ਇਸ ਤਰ੍ਹਾਂ ਦੇ ਵੀ ਕੰਮ ਕਰਾਂਗੇ। ਹਾਈ ਕੋਰਟ ਦੇ ਵਕੀਲ ਸਾਹਿਬ ਬੈਠੇ ਨੇ, ਅਸੀਂ ਹਰ ਢੰਗ ਨਾਲ ਹਾਈ ਕੋਰਟ, ਸੁਪਰੀਮ ਕੋਰਟ ਤੱਕ ਵੀ ਲੜਾਈ ਲੜਾਂਗੇ ਹਿਊਮਨ ਰਾਈਟਸ ਦੀ। ਜੇ ਸਾਨੂੰ ਯੂ ਐਨ ਓ ਲੈਵਲ ਤੱਕ ਵੀ ਕਰਨਾ ਪਿਆ ਤੇ ਫੋਰਨ ਤੇ ਅਸੀਂ ਲੈ ਕੇ ਜਿੱਥੇ ਸਾਡੀਆਂ ਜਥੇਬੰਦੀਆਂ ਬੈਠੀਆਂ ਉਹਨਾਂ ਤੋਂ ਉੱਥੇ ਵੀ ਪਟੀਸ਼ਨਾਂ ਪਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜੀ ਇੰਨੀ ਠੱਗੀ ਜਿਹੜੀ ਕੀਤੀ ਜਾ ਰਹੀ ਹੈ ਏਜੰਟਸ ਦੇ ਵੱਲੋਂ, ਉਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ ਤੇ ਕੀ ਅੱਗੇ ਦੀ ਜਿਹੜੀ ਰਣਨੀਤੀ ਰਹੂਗੀ?
ਦੇਖੋ ਜੀ, ਜਿਹੜੇ ਏਜੰਟ ਨੇ ਚੰਡੀਗੜ੍ਹ ਦੇ ਵਿੱਚ, ਜੇ ਮੂਵ ਟੂ ਅਬਰੋਡ ਦੀ ਗੱਲ ਕਰੀਏ ਜਾਂ ਹੋਰ ਵੀ ਕਾਫੀ ਏਜੰਟ ਨੇ, ਉਹਨਾਂ ਦਾ ਵੈਰੀ ਫਰੋਮ the beginning ਉਹਨਾਂ ਦਾ ਟੀਚਾ ਸਿਰਫ ਤੇ ਸਿਰਫ ਫਰੋਡ ਕਰਨਾ ਹੁੰਦਾ ਲੋਕਾਂ ਦੇ ਨਾਲ, ਜਿਹਦੇ ਵਿੱਚ ਪੰਜਾਬ ਦੇ, ਚੰਡੀਗੜ੍ਹ ਦੇ, ਹਰਿਆਣੇ ਦੇ ਤੇ ਪੂਰੇ ਹਿੰਦੁਸਤਾਨ ਦੇ ਲੋਕ ਸ਼ਾਮਲ ਹੁੰਦੇ ਆ। ਜਿਹੜੇ ਵੀ ਉਹਨਾਂ ਦੇ ਸ਼ਿਕਾਰ ਬਣਦੇ ਆ, ਉਹਨਾਂ ਨੂੰ ਉਹ ਲੁੱਟ ਲੈਂਦੇ ਆ। ਉਹਨਾਂ ਦਾ ਕੀ ਹੁੰਦਾ, ਉਹਨਾਂ ਦਾ ਕਿਤੇ ਨਾ ਕਿਤੇ ਐਡਮਿਨਿਸਟ੍ਰੇਸ਼ਨ ਦੀ ਉਹਨਾਂ ਨੂੰ ਸਪੋਰਟ ਹੋ ਸਕਦੀ ਹੈ, ਕਿਉਂਕਿ ਜਿੰਨੀਆਂ ਵੀ ਐਫ ਆਈ ਆਰ ਹੁੰਦੀਆਂ ਨੇ ਜਾਂ ਜਿੰਨੀਆਂ ਕੰਪਲੇਂਟ ਹੁੰਦੀਆਂ ਨੇ, ਬਹੁਤ ਘੱਟ ਹੈ ਜਿਨ੍ਹਾਂ 'ਤੇ ਪ੍ਰੋਪਰ ਐਕਸ਼ਨ ਲਿਆ ਜਾਂਦਾ।
ਹਾਂਜੀ ਜੀ।
ਉਹ ਕੀ ਕਰਦੇ ਨੇ ਕਿ ਆਪਣਾ ਕਰੋੜਾਂ ਰੁਪਏ ਇਕੱਠਾ ਕੀਤਾ, ਉਸ ਤੋਂ ਬਾਅਦ ਇੱਥੋਂ ਰਫਾ ਦਫਾ ਹੋ ਜਾਂਦੇ ਨੇ, ਆਫਿਸ ਆਪਣਾ ਕਲੋਜ਼ ਕਰ ਲੈਂਦੇ ਨੇ। ਉਸ ਤੋਂ ਬਾਅਦ ਨਾ ਇਹਨਾਂ ਦਾ ਕੋਈ ਪਤਾ ਟਿਕਾਣਾ, ਕੋਈ ਪ੍ਰੋਪਰਟੀ, ਕੁਛ ਨਹੀਂ ਹੁੰਦਾ।
ਸਰ, ਜਿਹੜੇ ਆਪਣੇ ਐਨ ਆਰ I officer ਨੇ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਦੇ ਨਾਲ ਗੱਲਬਾਤ ਕੀਤੀ ਤੁਸੀਂ? ਉਹਨਾਂ ਦੇ ਨਾਲ ਤੁਸੀਂ ਕੋਈ ਗੱਲਬਾਤ ਕੀਤੀ ਇਸ ਇਸ ਨੂੰ ਲੈ ਕੇ?
ਨਹੀਂ ਨਹੀਂ ਸਾਡਾ ਨਹੀਂ ਨਹੀਂ ਹਾਂ ਨਹੀਂ, ਵੇਖੋ ਜੀ, ਸਾਡਾ ਕੰਮ ਹੈ ਲੀਗਲੀ ਹਾਈ ਕੋਰਟ ਦੇ ਵਿੱਚ ਅਸੀਂ ਪ੍ਰੈਕਟਿਸ ਕਰਦੇ ਹਾਂ, ਅਸੀਂ ਹਾਈ ਕੋਰਟ ਦੇ ਵਿੱਚ ਹੀ ਅਪਰੋਚ ਕਰਾਂਗੇ। ਜਿਹੜਾ ਐਡਮਿਨਿਸਟ੍ਰੇਸ਼ਨ ਦੇ ਕੋਲ ਅਪਰੋਚ ਕਰ ਰਹੇ ਨੇ, ਭਾਈ ਸਾਹਿਬ ਹੁਣੀ ਕਰ ਰਹੇ ਨੇ, ਇਹ ਹੀ ਇਹਨੂੰ ਲੀਡ ਕਰ ਰਹੇ ਨੇ। ਜੋ ਵੀ ਇਹਨਾਂ ਦਾ ਮੁੱਦਾ ਮੇਨ ਜੋ ਵੀ ਇਹਨਾਂ ਦਾ ਗ੍ਰੀਵੀਅੰਸ ਹੈ, ਉਹਦੇ ਅਗੇਂਸਟ ਇਹ ਕਰ ਰਹੇ ਹੈ, ਉੱਥੇ ਅਪਰੋਚ ਕਰਨਗੇ।
ਜੀ ਸਰ।
ਜਿੱਥੇ ਲੀਗਲੀ ਕੋਈ ਵੀ ਜ਼ਰੂਰਤ ਹੋਈ ਹੈ ਇਹਨਾਂ ਨੂੰ, ਉੱਥੇ ਸਾਡੀ ਸ- ਜਿਹੜੀ ਸਰਵਿਸ ਹੈ ਅਵੇਲੇਬਲ ਰਹੇਗੀ ਇਹਨਾਂ ਨੂੰ। ਚਾਹੇ ਸਾਨੂੰ ਫ੍ਰੀ ਕੋ ਫ੍ਰੀ ਆਫ ਕੋਸਟ ਕਰੀਏ, ਬਟ ਇਹਨਾਂ ਦੀ ਅਸੀਂ ਅ, ਇਹਨਾਂ ਨੂੰ ਜਸਟਿਸ ਦਵਾਵਾਂਗੇ, ਹਾਈ ਕੋਰਟ ਤੋਂ ਚਾਹੇ ਜਾਣਾ ਪਏ।
ਇਸ ਸਮੇਂ ਸਾਡੇ ਨਾਲ ਸਰ ਮੌਜੂਦ ਨੇ ਜਿਨ੍ਹਾਂ ਦਾ ਨਾਮ ਹੈ ਬਲਬੀਰ ਰਾਣਾ, ਤੇ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਨਾਲ ਜਿਹੜੀ ਏਜੰਟਸ ਦੇ ਵੱਲੋਂ ਸਾਢੇ ਪੰਜ ਲੱਖ ਦੀ ਠੱਗੀ ਕੀਤੀ ਗਈ ਹੈ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ,
ਹਾਂਜੀ, ਮੈਂ ਬਲਵੀਰ ਰਾਣਾ ਜਲੰਧਰ ਤੋਂ। ਮੈਂ ਆਪਣੇ ਬੇਟੇ ਕਰਨ ਕੁਮਾਰ ਦੇ ਮੂਵ ਟੂ ਅਬਰੋਡ ਨੂੰ ਸਾਢੇ ਪੰਜ ਲੱਖ ਰੁਪਇਆ ਦਿੱਤਾ ਸੀ।
ਕਿੰਨੇ ਕੁ ਟਾਈਮ ਦੀ ਪਹਿਲਾਂ ਦੀ ਗੱਲ ਹੈ ਸਰ?
ਇਹ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਦਿੱਤੇ ਸੀਗੇ, ਅਪ੍ਰੈਲ ਦੇ ਵਿੱਚ। ਇਹਨਾਂ ਨੇ ਸਾਨੂੰ ਕਿਹਾ ਸੀਗਾ ਵੀ short term visa S S S S one visa, ਜਿਹੜਾ ਕਿ ਇੱਥੇ ਨਾ ਸ਼ੋਰਟ ਟਰਮ visa ਕਹਿੰਦੇ ਅਸੀਂ ਲਵਾਂਗੇ ਤੇ ਛੇ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਚਾਰ ਮਹੀਨੇ ਦੇ ਵਿੱਚ ਕਹਿੰਦੇ ਉੱਥੇ ਪਹੁੰਚਾ ਦੇਵਾਂਗੇ, ਛੇ ਮਹੀਨੇ ਦੇ ਬਾਅਦ ਤੁਹਾਨੂੰ ਉੱਥੇ ਪੀ ਪੀ ਆਰ ਕੈਨੇਡਾ ਲਈ, ਕੈਨੇਡਾ ਲਈ ਨਹੀਂ ਕਿਹਾ ਸੀਗਾ, ਪੀ ਆਰ ਦਵਾਵਾਂਗੇ ਛੇ ਮਹੀਨਿਆਂ ਬਾਅਦ।
ਕਿਹੜੀ ਜਗ੍ਹਾ ਦਾ ਸਰ, ਕਿਹੜੀ ਜਗ੍ਹਾ ਦਾ? ਕੈਨੇਡਾ ਦਾ।
ਤਾਂ ਜੋ ਅਸੀਂ ਵੀ ਅਸੀਂ ਫਿਰ ਉਸ ਕਰਕੇ ਨਾ ਇਹਨਾਂ ਨਾਲ ਸੰਪਰਕ ਕੀਤਾ। ਨਿਊਜ਼ ਏਟੀਨ ਦੇ ਉੱਪਰੋਂ ਅਸੀਂ ਇਹਨਾਂ ਦਾ ਐਡ ਦੇਖੀ ਸੀ, ਇੱਕ ਨਿਊਜ਼ ਏਟੀਨ ਤੋਂ ਤੇ ਇੱਕ ਹੋਰ ਇੱਕ ਚੈਨਲ ਹੈਗਾ, ਉਹਨਾਂ ਤੋਂ ਇਹਨਾਂ ਦੀ ਐਡ ਆਉਂਦੀ ਆ, ਉਹ ਤੋਂ ਅਸੀਂ ਦੇਖ ਕੇ ਇਹਨਾਂ ਦੇ ਆਏ ਸੀਗੇ। ਤਾਂ ਇੱਕ ਮੈਂ ਤੁਹਾਨੂੰ ਨਾ ਦੱਸਦਾ ਹੋਰ ਕਿਹੜੀ ਆ ਇੱਕ, ਹਾਂ, ਲਿਵਿੰਗ ਇੰਡੀਆ ਨਿਊਜ਼ ਤੋਂ ਵੀ ਇਹਨਾਂ ਦੀ ਐਡ ਚੱਲਦੀ ਸੀ। ਅਸੀਂ ਉਹਦੇ ਚੋਂ ਦੇਖ ਕੇ ਇਹਨਾਂ ਨਾਲ ਅੱਗੇ ਸੰਪਰਕ ਕੀਤਾ ਸੀਗਾ ਤੇ ਇਹਨਾਂ ਦੇ ਅਸੀਂ ਸਾਰੇ ਆਪਣੇ ਪੈਸੇ ਨਾ ਅਕਾਊਂਟ ਦੇ ਵਿੱਚੋਂ ਇਹਨਾਂ ਤੋਂ ਨੈਫਟ ਕੀਤੇ ਆ, ਇਹਨਾਂ ਦੇ ਅਕਾਊਂਟ ਦੇ ਵਿੱਚ ਨੈਫਟ ਕੀਤੇ ਆ ਸਾਢੇ ਪੰਜ ਲੱਖ ਰੁਪਈਆ। ਸਾਨੂੰ ਇਹਨਾਂ ਨੇ ਡੇਢ ਸਾਲ ਹੈ ਨਾ, ਇੱਕ ਸਾਲ ਚੌਦਾਂ ਮਹੀਨੇ ਘੁਮਾਈ ਗਏ, ਅੱਜ ਤੁਹਾਡੇ ਪੇਪਰ ਆ ਗਏ ਐਸ ਕਾਲਜ ਦੇ ਵਿੱਚੋਂ, ਤੇ ਉਹ ਅਸੀਂ ਕਰਦੇ ਰਹੇ। ਇਹਨਾਂ ਦੇ ਜੋ ਜੋ ਆ ਕੇ ਸਾਨੂੰ ਸਾਈਨ ਕਹਿੰਦੇ ਰਹੇ ਸਾਡੇ ਕੋਲ ਆ ਗਏ ਆ, ਹੁਣ ਤੁਹਾਡਾ ਲਿਫਾਫੇ ਵੀ ਸਾਡੇ ਮੂਹਰੇ ਆ ਕੇ ਖੋਲ੍ਹਦੇ ਸੀਗੇ, ਉਹ ਵੀ ਫੇਕ ਹੀ ਸੀਗੇ ਸਾਰਾ ਕੁਛ। ਇਹਨਾਂ ਕਹਿੰਦੇ ਇਹ ਤੁਹਾਡੇ ਕੋਲੋਂ ਸਾਹਮਣੇ ਖੋਲ੍ਹਣੇ ਪੇਪਰ, ਤੇ ਤਾਂ ਜੋ ਅਸੀਂ ਕਹਿੰਦੇ ਅਸੀਂ ਨਹੀਂ ਖੋਲ੍ਹ ਸਕਦੇ ਇਹਨਾਂ ਨੂੰ। ਅਸੀਂ ਉਹ ਆ ਕੇ ਸਾਈਨ ਕਰਦੇ ਰਹੇ, ਸਾਡੇ ਨਾਲ ਇਹਨੀ ਐਗਰੀਮੈਂਟ ਕੀਤੇ। ਕਹਿੰਦਾ ਸਾਡੇ, ਮੈਂ ਕਿਹਾ ਵੀ ਅਸੀਂ ਸਿੱਧੇ ਕਾਲਜ ਨੂੰ ਪੈਸੇ ਭੇਜਦੇ ਹਾਂ, ਤੇ ਉਹ ਕਹਿੰਦੇ ਵੀ ਨਹੀਂ, ਤੁਸੀਂ ਸਾਨੂੰ ਪੈਸੇ ਦਿਓ, ਤਾਂ ਜੇ ਕੋਈ ਕੱਲ੍ਹ ਨੂੰ ਗੱਲ ਹੋ ਜਾਂਦੀ ਅਸੀਂ ਤੁਹਾਨੂੰ ਸਿੱਧੇ ਪੈਸੇ ਨਾ ਵਾਪਸ ਕਰ ਦੇਵਾਂਗੇ। ਉਹ ਵਾਪਸ ਤਾਂ ਕੀ ਕਰਨੇ, ਹੁਣ ਤਾਂ ਸਾਨੂੰ ਇਹ ਲੱਭਦੇ ਨੇ। ਸਾਨੂੰ ਡੇਢ ਸਾਲ ਡੇਢ ਮਹੀਨਾ ਹੋ ਗਿਆ ਇਹਨਾਂ ਨੂੰ ਅਕਾਊਂਟ ਦੇ ਵਿੱਚ। ਅਸੀਂ ਫੋਨ ਕਰਦੇ ਹਾਂ, ਫੋਨ ਚੱਕਦੇ ਨੇ। ਇੱਕ ਮੈਡਮ ਰੀਤ ਹੈਗੀ ਆ, ਰਾਜਵੀਰ ਸਿੰਘ ਆ, ਰੀਤਿਕਾ ਮੈਡਮ ਹੈਗੀ ਆ, ਕਰਨ ਕੁਮਾਰ ਹੈਗਾ ਆ, ਤੇ ਨਾਲ ਇਹਨਾਂ ਦੇ ਹੈਗਾ ਇੱਕ ਜਸਵੰਤ ਸਿੰਘ।
ਜੀ ਸਰ। ਹਾਂਜੀ ਹਾਂਜੀ
ਉਹ ਸਾਰੇ ਹੀ ਇਹ ਨਾ ਮਿਲੀ ਭੁਗਤ ਦੇ ਨਾਲ ਇਹਨਾਂ ਨੇ ਸਾਰਿਆਂ ਨੂੰ ਠੱਗਿਆ। ਤੇ ਅਸੀਂ ਤਾਂ ਸਾਰੇ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਸਾਡੇ ਪੈਸੇ ਦਵਾਏ ਜਾਣ ਤੇ ਇਹਨਾਂ ਨੂੰ ਨੱਥ ਪਾਈ ਜਾਵੇ, ਤਾਂ ਜੋ ਇਹ ਅੱਗੇ ਤੋਂ ਕਿਸੇ ਨਾਲ ਵੀ ਇੱਦਾਂ ਦਾ ਧੋਖਾਧੜੀ ਨਾ ਕਰ ਸਕਣ।
ਸਰ, ਜਿਹੜੇ ਪੈਸੇ ਜਿਵੇਂ ਆਪਾਂ ਤੁਸੀਂ ਇੰਨਾ ਤੁਸ- ਤੁਹਾਡੀ ਰਕਮ ਸੀਗੀ, ਬਹੁਤ ਹੀ ਮਿਹਨਤ ਦੇ ਨਾਲ ਬੰਦਾ ਇੱਕ ਇੱਕ ਰੁਪਇਆ ਜੋੜਦਾ ਹੈ, ਤੇ ਉਸ ਤੋਂ ਬਾਅਦ ਜਿਹੜਾ ਕਿ ਤੁਸੀਂ ਆਪਣੇ ਅ, ਪੁੱਤਰ ਨੂੰ ਬਾਹਰ ਭੇਜਣ ਦਾ ਜਿਹੜਾ ਫੈਸਲਾ ਕੀਤਾ, ਪਰ ਤੁਹਾਡੇ ਕੋਲ ਜਦੋਂ ਤੁਸੀਂ ਪੈਸੇ ਉਹਨਾਂ ਨੂੰ ਭੇਜੇ ਹੋਣਗੇ, ਸਾਡੇ ਤੁਹਾਡੇ ਕੋਲ ਸਾਰੀ ਟ੍ਰਾਂਜੈਕਸ਼ਨ ਹਿਸਟਰੀ ਉਹ ਪਈ ਹੋਊਗੀ, ਤੇ ਤੁਸੀਂ ਕਦੇ ਉਹਨੂੰ ਖੋਲ੍ਹਿਆ ਪ੍ਰਸ਼ਾਸਨ ਦੇ ਅੱਗੇ?
ਹਾਂਜੀ, ਬਿਲਕੁਲ
ਤੁਸੀਂ ਗਏ ਪ੍ਰਸ਼ਾਸਨ ਦੇ ਪਹੁੰਚੇ?
ਨਹੀਂ ਹਜੇ ਸਾਨੂੰ ਪਹਿਲਾਂ ਤਾਂ ਇਹਨਾਂ ਨੇ ਲਾਰੇ ਲੱਪੇ ਲਾਈ ਰੱਖੇ ਨਾ, ਅਸੀਂ ਤਾਂ ਕੋਈ ਦੇਖਿਆ ਨਹੀਂ ਵੀ ਇਹ ਇੱਦਾਂ ਦੇ ਫਰੋਡ ਹੈਗੇ ਆ। ਉਹ ਤਾਂ ਹੁਣ ਬਾਅਦ ਦੇ ਵਿੱਚ ਅਸੀਂ ਜਦੋਂ ਜ਼ਿਆਦਾ ਕੀਤਾ ਤਾਂ ਇਹਨੇ ਚੱਕ ਕੇ ਨਾ ਟੂਰਿਸਟ ਫਾਈਲ ਸਾਡੀ ਉੱਦਾਂ ਹੀ ਲਾ ਦਿੱਤੀ ਤੇ ਉਹ ਸਾਡੇ ਮੁੰਡੇ ਦਾ ਰਿਫਿਊਜ਼ ਕਰਾ ਦਿੱਤਾ।
ਓਕੇ ਸਰ।
ਕੇਸ। ਤੇ ਮੈਨੂੰ ਕਹਿੰਦੇ ਸੀ ਤੇਰਾ ਹਨਾ ਅਸੀਂ ਸਾਢੇ ਚ- ਪੰਜ ਅਹ, ਕੀ ਉਹਦਾ ਨਾਂ ਪੰਜਾਹ ਹਜ਼ਾਰ ਰੁਪਈਆ ਕੱਟਣਾ, ਬਾਕੀ ਤੁਹਾਨੂੰ ਪੇਮੈਂਟ ਦੇ ਦੇਵਾਂਗੇ।
ਨਹੀਂ, ਇਹਨਾਂ ਨੇ ਮਤਲਬ ਕਹਿ ਕੇ ਤੁਹਾਡਾ ਕੋਈ ਬਹਾਨੇ ਦੇ ਨਾਲ ਕਹਿਤਾ ਵੀ ਤੁਹਾਡਾ visa ਜਿਹੜਾ ਉਹ ਰਿਫਿਊਜ਼ ਹੋ ਗਿਆ।
ਹਾਂਜੀ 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 ਤੇ ਉਹਦੇ ਕਰਕੇ ਅਸੀਂ ਹਨਾ ਇਹਨਾਂ ਦੇ ਨਾਲ ਹੁਣ ਬਹੁਤ ਸੰਪਰਕ ਕਰਦੇ, ਫਿਰ ਫੋਨ ਹੀ ਨਹੀਂ ਚੱਕਣੇ ਬੰਦ ਕਰ ਦਿੱਤੇ। ਤੇ ਜਦੋਂ ਅਸੀਂ ਇੱਕ ਦਿਨ ਫੇਰ ਆਏ ਆ ਤੇ ਇੱਥੇ ਜਦੋਂ ਦੇਖਿਆ ਤੇ ਪੁਲਿਸ ਖੜੀ ਸੀਗੀ ਤੇ ਇੱਧਰ ਸ- ਹਰਸਰਨ ਸਿੰਘ ਜੀ ਖੜੇ ਸੀਗੇ, ਹੋਰ ਸਾਡੀ ਪਬਲਿਕ ਬਹੁਤ ਸੀਗੀ। ਜਦੋਂ ਮੈਂ ਆ ਕੇ ਦੇਖਿਆ ਤੇ ਮੇਰੇ ਹੋਸ਼ ਉੱਡ ਗਏ ਵੀ ਆਹ ਕੀ ਹੋ ਗਿਆ, ਇੰਨਾ ਐਡੀ ਵੱਡੀ ਠੱਗੀ ਹੋਈ।
ਬਿਲਕੁਲ ਬਿਲਕੁਲ। ਹਾਂਜੀ ਮੈਮ, ਤੁਸੀਂ ਕੀ ਕਹਿਣਾ ਚਾਹੋਗੇ ਕਿ ਤੁਹਾਡੇ ਨਾਲ ਤੁਸੀਂ
ਮੈਂ ਮੂਵ ਟੂ ਅਬਰੋਡ 'ਚ ਗਈ ਸੀ। ਉਹਨਾਂ ਨੇ ਮੈਂ ਫੋਨ 'ਤੇ ਗੱਲ ਕਰਕੇ ਬੁਲਾਇਆ ਸੀ ਉਹਨਾਂ ਨੇ ਮੈਨੂੰ, ਅਤੇ ਉਹਨਾਂ ਨੇ ਮੈਨੂੰ ਐਸ ਐਕਸ ਵਨ visa ਦੇ ਵਾਸਤੇ ਕਿਹਾ, ਬਟ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ, ਮੈਂ ਮਾਰਚ ਬਾਈ 'ਚ ਗਈ ਸੀ।
ਕਿਹੜੀ ਜਗ੍ਹਾ ਦਾ visa ਮੈਮ ਤੁਸੀਂ ਕਿਹੜੀ ਜਗ੍ਹਾ?
ਕੈਨੇਡਾ ਦਾ ਕੈਨੇਡਾ ਦਾ।
ਓਕੇ
ਉਹਨਾਂ ਨੇ ਕਿਹਾ ਕਿ ਤੁਸੀਂ ਹੁਣੇ ਤੁਸੀਂ ਪੈਸੇ ਸਬਮਿਟ ਕਰਾ ਦਿਓ, ਤੁਹਾਡਾ ਮਈ ਦੇ ਵਿੱਚ ਇਨਟੇਕ 'ਚ ਆ ਜਾਏਗਾ। ਉਹਨਾਂ ਨੂੰ ਮੈਂ ਬਾਈ ਚੈੱਕ ਪੰਜ ਲੱਖ ਚਾਰ ਹਜ਼ਾਰ ਦਿੱਤਾ, ਦਸ ਹਜ਼ਾਰ ਕੈਸ਼ ਦਿੱਤਾ, ਪਰ ਉਹਨਾਂ ਨੇ ਮੇਰੀ ਕੋਈ ਫਾਈਲ ਨਹੀਂ ਲਗਾਈ। ਹਾਰ ਕੇ ਮੈਂ ਦਸੰਬਰ 'ਚ ਉਹਨਾਂ ਨੂੰ ਕਿਹਾ ਮੇਰੀ ਫਾਈਲ ਵਿਡਰੋਅ ਕਰ ਦਿਓ। ਉਹਨਾਂ ਨੇ ਕਿਹਾ ਕਿ ਠੀਕ ਹੈ, ਤੁਸੀਂ ਆ ਜਾਣਾ। ਤਿੰਨ ਮਹੀਨੇ ਬਾਅਦ ਫਿਰ ਮੈਂ ਗਈ, ਉਹਨਾਂ ਨੇ ਕਿਹਾ ਕਿ ਤੁਸੀਂ ਕੋਈ ਸੈਟਲਮੈਂਟ ਕਰ ਲਓ ਅਤੇ ਤੁਹਾਡੇ ਪੈਸੇ ਅਸੀਂ ਤੁਰੰਤ ਵਾਪਸ ਕਰ ਦਾਂਗੇ। ਮੇਰੀ ਉਹਨਾਂ ਨਾਲ ਸਾਢੇ ਚਾਰ ਲੱਖ ਰੁਪਏ ਕਹਿੰਦੇ ਸੈਟਲਮੈਂਟ ਕਰ ਲਓ। ਮੈਂ ਹਾਰ ਕੇ ਸੈਟਲਮੈਂਟ ਕੀਤੀ, ਬਟ ਉਹਨਾਂ ਨੇ ਮੈਨੂੰ ਕੋਈ ਪੈਸੇ ਨਹੀਂ ਦਿੱਤੇ।
ਮੈਮ, ਜਦੋਂ ਤੁਸੀਂ ਇੰਨੀ ਵੱਡੀ ਰਕਮ ਉਹਨਾਂ ਨੂੰ ਦਿੱਤੀ ਤਾਂ ਤੁਸੀਂ ਕਿਤੇ ਗੱਲ ਕਿਸੇ ਨੂੰ ਪੁੱਛਿਆ ਨਹੀਂ ਵੀ ਇਹ ਫਰਾਡ ਤਾਂ ਨਹੀਂ ਹੈ? ਬੰਦਾ ਇੰਨੇ ਪੈਸਾ ਦੇਣ ਤੋਂ ਪਹਿਲਾਂ ਪੁੱਛਦਾ ਨਾ।
ਸਹੀ ਗੱਲ ਸਹੀ ਗੱਲ ਦੱਸਾਂ ਅਸੀਂ ਮੈਂ ਉਹਨਾਂ ਨੂੰ ਟੀ ਵੀ 'ਤੇ ਦੇਖਿਆ, ਉਹਨਾਂ ਦੀ ਗੱਲ ਕਰਨ ਦੇ ਤਰੀਕੇ ਨਾਲ ਮੈਂ ਇੰਪ੍ਰੈਸ ਹੋ ਗਈ ਸੀ। ਮੈਂ ਆਪਣੇ ਆਪ ਨੂੰ ਅੱਜ ਬੇਵਕੂਫ ਸਮਝ ਰਹੀ ਹਾਂ ਇਸ ਗੱਲ ਤੋਂ, ਬਹੁਤ ਵੱਡੀ ਬੇਵਕੂਫ ਸਮਝ ਰਹੀ ਹਾਂ ਕਿ ਮੈਂ ਉਸ ਟਾਈਮ 'ਤੇ ਉਸ ਦੀ ਗੱਲਾਂ ਦੇ ਵਿੱਚ ਆ ਗਈ, ਹੋਰ ਕੁਛ ਨਹੀਂ। ਮੈਂ ਆਪਣੀ ਬਲਕਿ ਬੇਟੀ ਨੂੰ ਵੀ ਭੇਜਣਾ ਸੀਗਾ, ਮੈਂ ਉਹਦੀ ਫਾਈਲ ਦੇ ਪੈਸੇ ਮੈਂ ਆਪਣੇ ਇੱਥੇ ਲਗਾ ਤੇ। ਅਤੇ ਜਦੋਂ ਮੈਂ ਉੱਥੇ ਗਈ ਉਹਨਾਂ ਦੇ ਕੋਲ ਕਰਨ ਵਾਸਤੇ, ਉਹਨਾਂ ਨੇ ਮੇਰੀ ਬੇਟੀ 'ਤੇ ਅਤੇ ਮੇਰੇ 'ਤੇ ਅਟੈਕ ਕੀਤਾ, ਜਿਹਦੀ ਮੇਰੇ ਕੋਲ ਛੋਟੀ ਜਿਹੀ ਕਲਿੱਪ ਵੀ ਹੈ।
ਅ, ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਕਿ ਕਿ ਤੁਹਾਡੇ ਨਾਲ ਕਿੰਨੇ ਰੁਪਏ ਦੀ ਠੱਗੀ ਕੀਤੀ ਗਈ ਹੈ ਏਜੰਟਸ ਦੇ ਵੱਲੋਂ?
आ, मैं चंडीगढ़ से ही हूँ। मेरा नाम राजेंद्र सिंह है और वाइफ का नाम रेनू है। हमारा पीआर कनाडा के लिए move to abroad sector nine में हमने थ्रू एड कांटेक्ट किया था, तो वहाँ पे माही गिल मिले थे। उन्होंने असेसमेंट दी हमें कि you are eligible और हमें स्पॉन्सरशिप प्रोग्राम के थ्रू हमें अ, बोला गया कि आपका हम पीआर हो जाएगा। स्टार्टिंग फीस जो इन्होंने करी थी, that was forty thousand, thirty thousand in cash, ten thousand मैंने ट्रांसफ़र किया थ्रू एन ई एफ टी इनके अकाउंट पे, क्यू आर कोड था वहाँ पे। और ऑफिस के अंदर बहुत रिनाउंड पर्सनालिटीज़, पॉलिटिकल लीडर्स की इन्होंने फ़ोटोग्राफ्स लगाई हुई थी वहाँ पे और ये उनका एक मार्केटिंग स्ट्रेटजी था।
ਰੰਜਿਸ਼ ਸੀ ਇਹ, ਰੰਜਿਸ਼।
मार्केटिंग स्ट्रेटजी आप कह लो, मतलब अ, ऐसा माहौल था वहाँ पे जहाँ आपको लीडर्स की फ़ोटोग्राफ्स दिखेगी, जिसमें डॉक्टर रीत उनसे रिनाउंड हो रही हैं, रिकग्निशंस ले रही हैं।
तो कहीं ना कहीं विश्वास आता है।
ਉਹ ਉਹ ਮਤਲਬ ਫਿਰ ਕਹਿਣ ਦਾ ਵੀ ਉਹ ਐਡੀਟਿਡ ਸੀਗੀਆਂ।
एडिटेड था, बट वो online Hindustan Times dot com पे भी अगर आप चेक करोगे तो वहाँ पे वो पिक्चर्स मिलती हैं जहाँ पे पॉलिटिकल लीडर्स उन्हों उन्हें अवार्ड दे रहे हैं एज अ बिजनेस वुमेन, ठीक है।
ਹਾਂਜੀ ਹਾਂਜੀ ਬਿਲਕੁਲ।
तो फिर उसके बाद जब लास्ट टाइम फिर इन्होंने बोला कि आप हमें एक अमाउंट ट्रांसफ़र कीजिए, हम आपको प्रोग्राम के थ्रू आपको नॉमिनेशंस आएंगी। और फिर मैंने यस बैंक से लोन लिया। सो मेरे पास यस बैंक का लोन लिया मैंने अक्टूबर ट्वेंटी ट्वेंटी टू में, और फिर मैंने इनको एन ई एफ टी के थ्रू ट्रांसफ़र किया। और फिर थोड़े टाइम बाद जाके जब हमें पता लगा, जब हम लोगों से मिले, कुछ आ रहे थे जैसे मैम ने बताया, जब हमने क्वेश्चनिंग करी, फिर उन्होंने बोला कि हमें डॉक्टर रीत रिस्पॉन्स नहीं कर रही। और हमने बोला था कि आपको हम बहुत देर से रिक्वेस्ट कर रहे थे कि हम मिलना चाहते हैं, बट फिर उन्होंने बोला कि आप ना हमें ईमेल डाल दो फॉर क्लोजर। तो हमने क्लोजर की ईमेल डाली, मिस्टर करण हमें मिले, रितिका थी वहाँ पे, जैस्मिन थी, ये सब मिले हमें। हमने क्लोजर के बाद इनका कोई रिस्पॉन्स नहीं आया। फिर सडनली ऑफिस क्लोज होता है और ये सेक्टर तीन एस एच ओ की वहाँ पे एक एप्लीकेशन लगी है कि इन्होंने रेंट पे नहीं करा। हमने तीन में अप्रोच करा, मैंने वहाँ पे उधर कंप्लेंट करी, रिटन कंप्लेंट करी, उनको सारे डॉक्यूमेंट्स दिए सेक्टर तीन में और उनको अपनी एन ई एफ टी रिकॉर्ड्स दिए, मैंने फ़ोटोग्राफ्स भी दी जिनसे वो मिले थे हमें।
ਜੀ।
और उनके बाद उन्होंने मेरे को बोला कि आपको इन्वेस्टिगेशन ऑफिसर मिस्टर कुलवंत जी आपको अप्रोच करेंगे, फॉर कॉल करेंगे, आपके बयान लेंगे। और उन्होंने अब तक कॉल नहीं करा। मैंने तीन चार बार कॉल किया, मैंने अप्रोच भी किया।
ਨਹੀਂ ਤੇ ਸਰ, ਤੁਹਾਨੂੰ ਕਿਸ ਚ- ਸਮੇਂ ਤੇ ਪਤਾ ਲੱਗਿਆ ਵੀ ਤੁਹਾਡੇ ਨਾਲ ਜਿਹੜੀ ਐਡਾ ਵੱਡਾ ਫਰਾਡ ਤੁਹਾਡੇ ਨਾਲ ਹੋ ਗਿਆ? ਕਦੋਂ ਪਤਾ ਲੱਗਿਆ ਤੁਹਾਨੂੰ?
ये मेरे को अगस्त दो हज़ार तेईस, जब मैं वहाँ पे गया तो बहुत सारे लोग नीचे खड़े हुए थे ऑफिस के, और बहुत सारी चीज़ें फिशी लगती हैं जब ऐसा कुछ होता है, तब आप क्वेश्चनिंग करते हो। मैंने भी करी, तो वो कहते हैं कि ये वो लोग हैं, फ्रस्ट्रेटेड लोग हैं जिनके रिफ्यूज़ल्स हो गए हैं। तो मैंने बोला रिफ्यूज़ल्स हो गए बट ग्रुप में नहीं होंगे, तो बहुत सारे लोग हैं, तो कहीं ना कहीं तो कुछ है, मेरे को ओनर से मिलना है। तो वो कहते हैं कि मैम कभी कभी आते हैं। तो मैंने बोला अगर आते हैं तो मिलवाइए आप प्लीज़, मीटिंग करवाइए, हमें हमें क्वेश्चनिंग तो करनी है। फिर रितिका ने हमें सजेस्ट किया कि सर मैम रिस्पॉन्स नहीं कर रहे तो हम आपको किसी और प्रोग्राम के थ्रू करते हैं, विच आई रिफ्यूज्ड। और हमने अपना पैसा वापस के लिए बोला। उन्होंने बोला फोर्टी थाउजेंड डिडक्ट करके आपको वाकई पैसा दे देंगे। हमने बोला दे दो।
कितनी पूरी टोटल क्या अमाउंट थी आपकी?
ओवरऑल अमाउंट जो मैंने ट्रांसफ़र करी है through N E F T five thousand twelve hundred eighteen eight hundred, जो एन ई एफ टी में मेरे पास रिकॉर्ड्स हैं बैंक में एच डी एफ सी से। टेन थाउजेंड एक उनको जो स्टार्टिंग की फ़ीस होती है वो भी करी है। थर्टी थाउजेंड मैंने कैश पे करा था।
और ये मेरी अमाउंट है। बट सम अब तो ये है कि मूव टू अब्रॉड का ऑफिस नहीं है, उनके फ़ोन्स अवेलेबल हैं, वो फ़ोन्स ऑन भी करते हैं, मैसेजेस डिलीवर भी होते हैं, वो रिस्पॉन्ड नहीं कर रहे हैं।
ਬਟ ਰਿਸਪੌਂਸ ਨਹੀਂ ਕਰ
नहीं जी, वो यहीं पे हैं कहीं ना कहीं ऐसा, क्योंकि अ, अगर उनके फ़ोन ट्रैक किए जाएं तो डेफिनेटली उन्हें कोई ना कोई तो अप्रोच कर ही देगा।
ਜਿਵੇਂ ਕਿ ਸਰ, ਪੁਲਿਸ ਉਹਨਾਂ ਨੂੰ ਫੜ ਨਹੀਂ ਪਾ ਰਹੀ, ਇੰਨਾ ਵੱਡਾ ਫਰਾਡ ਹੋ ਰਿਹਾ ਲੋਕਾਂ, ਬਹੁਤ ਵੱਡੀ ਨਲਾਇਕੀ ਕਹਿ ਸਕਦੇ ਹਾਂ ਆਪਾਂ ਇਹਨੂੰ ਪ੍ਰਸ਼ਾਸਨ ਦੀ।
मैम, ये मिस है, कम्प्लीटली मिस है। मिस में ये है कि अगर आपको पता है कि एक बंदा, बहुत सारे लोग कंप्लेंट कर रहे हैं, सेक्टर तीन में जाके कंप्लेंट कर रहे हैं, तो अगर बहुत सारे लोग झूठ तो नहीं बोलेंगे, अगर वो ट्रैक करना चाहें बड़ा इजीली ट्रैक कर सकते हैं।
जी बिल्कुल।
बट वो तो अब मेरे को बारह दिन बाद अगर मतलब मैंने आ, ये February two thousand twenty four six छः बज के सतारह मिनट पे मैंने कंप्लेंट करी, आज महीना हो गया, थर्टीन है आज।
नो रिस्पॉन्स।
आज भी वो एफ I R के लिए स्ट्रगल कर रहे हैं और मेरे को बोल रहे हैं कि आ, हमने भेजा हुआ है। तो आप सोचो अगर एक महीना अगर किसी चीज़ के लिए लेंगे तो कब उनको पकड़ेंगे? कुछ भी नहीं होगा।
जी।
ठीक है, तो मतलब मैं उनको ये बोल के आया था लास्ट मैसेज कि सर मेरे पैसे तो मैं भूल चुका हूँ, बट एटलीस्ट जस्टिस तो हो कहीं ना कहीं।
जी बिल्कुल, जस्टिस, क्योंकि आगे आने वाले जो हमारे और लोग हैं, फ्यूचर है, वो इस चीज़ का शिकार ना हो, जस्टिस is must ना।
ऑब्वियसली ऑब्वियसली मैं ये आप बिल्कुल सही कह रहे हो और होना चाहिए, इनके ऊपर भी एक क्वालिटी चेक होना चाहिए।
ओके।
बट सरप्राइजिंग ये है कि सेक्टर नौ में अगर कोई भी प्रॉपर्टी या कोई ऑफिस ओपन होता है, उसकी इन्वेस्टिगेशन होती है, वो इन्वेस्टिगेशन पुलिस रिकॉर्ड्स में भी जाती है।
जी।
वो हमें कहते हैं कि डॉक्टर रीत फ़ौरन चले गई है, ये भी उन्हें कहाँ से पता लगा? हम सरप्राइज हैं। तो अगर कोई छापेमारी नहीं हुई तो इतनी अगर इन्फॉर्मेशन उन्हें ही पता है। फिर वो कहते हैं कि हमने यहाँ पे बैठ के बहुत सारे लोगों के पैसे दिलवाए। अगर दिलवाए तो फिर इसको प्रोसीड ही होने क्यों दिया? हमें भी उसी टाइम पे ये मैसेज करते।
जी बिल्कुल।
पुलिस भी तो मीडिया में आके बोल सकती है कि we had identified, कि हमने कुछ आइडेंटिफाई किया है, ये लोग फ्रॉड हैं या इनके खिलाफ कंप्लेंट्स हैं, ताकि बाकी लोग आना बंद कर दें।
बिल्कुल, बिल्कुल। जी। जी जी बिल्कुल।
ऐसा तो कुछ भी नहीं हुआ।